ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ ਕਿ ਪਿਛਲੇ ਦਿਨੀਂ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਅਮਰੀਕਾ ਦੇ ਵਿੱਚ ਇੱਕ ਮੀਟਿੰਗ ਦੌਰਾਨ ਕੁਝ ਸਿੱਖਾਂ ਪ੍ਰਤੀ ਕਹੀਆਂ ਗੱਲਾਂ ਤੇ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਬਹੁਤ ਵੱਡਾ ਬਵਾਲ ਖੜ੍ਹਾ ਕੀਤਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹਨੂੰ ਖੁਸ਼ਕਿਸਮਤੀ ਕਹਿ ਲਈਏ ਜਾਂ ਇਤਫਾਕ ਕਹਿ ਲਈਏ ਕਿ ਅਮਰੀਕਾ ਵਰਗਾ ਮੁਲਕ, ਜਿੱਥੇ ਕਦੇ ਸਿੱਖਾਂ ਦੀ ਆਇਡੈਂਟੀਟੀ ਬਾਰੇ ਸਵਾਲ ਕੀਤੇ ਜਾਂਦੇ ਸੀ, ਸ਼ੱਕ ਕੀਤਾ ਜਾਂਦਾ ਸੀ, ਔਰ ਉਸ ਜਗ੍ਹਾ ਤੇ ਜਾ ਕੇ ਹਿੰਦੁਸਤਾਨ ਦੇ ਸਭ ਤੋਂ ਵੱਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਨੇ ਸਿੱਖਾਂ ਦੀ ਪਹਿਚਾਣ ਨਾਲ ਜੁੜੀਆਂ ਪੱਗ, ਕੰਘਾ, ਕੜਾ ਤੇ ਕਿਰਪਾਨ ਦੀ ਗੱਲ ਕੀਤੀ ਹੈ। ਦੇਖੋ, ਭਾਰਤੀ ਜਨਤਾ ਪਾਰਟੀ ਨੂੰ ਪਤਾ ਨਹੀਂ ਇਸ ਗੱਲ ਤੇ ਕੀ ਤਕਲੀਫ ਹੈ, ਕਿਉਂ ਇੰਨਾ ਬਵਾਲ ਖੜ੍ਹਾ ਕੀਤਾ ਜਾ ਰਿਹਾ ਹੈ। ਔਰ ਮੈਂ ਮਹਿਸੂਸ ਕਰਦਾ ਕਿ ਜਿੰਨੇ ਲੋਕ ਅੱਜ ਵਿਰੋਧ ਕਰਦੇ ਨੇ, ਭਾਵੇਂ ਕੋਈ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਕੋਈ ਦਿੱਲੀ ਦੇ ਵਿੱਚ ਵਿਰੋਧ ਕਰ ਰਿਹਾ ਜਾਂ ਕੋਈ ਮੰਤਰੀ ਬੋਲ ਰਿਹਾ ਜਾਂ ਕੋਈ ਮੈਂਬਰ ਪਾਰਲੀਮੈਂਟ ਬੋਲ ਰਿਹਾ, ਉਹਨਾਂ ਦੀਆਂ ਗੱਲਾਂ ਤੋਂ ਸਿੱਖਾਂ ਪ੍ਰਤੀ ਨਫ਼ਰਤ ਝਲਕਦੀ ਹੈ। ਮਾਫ ਕਰਨਾ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹਰਦੀਪ ਪੁਰੀ ਜੀ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਮੈਂ ਪਿਛਲੇ 60 ਸਾਲਾਂ ਤੋਂ ਪੱਗ ਬੰਨ੍ਹਦਾ, ਮੇਰੀ ਪੱਗ ਨੂੰ ਕੋਈ ਇਤਰਾਜ਼ ਨਹੀਂ। ਮੈਂ ਪੁਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਪੁਰੀ ਸਾਹਿਬ, ਤੁਹਾਡੀ ਪੱਗ ਉਦੋਂ ਕਿੱਥੇ ਸੀ ਜਦੋਂ ਸਾਡੇ ਪੰਜਾਬ ਦੇ ਕਿਸਾਨ ਲੋਕ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ ਤੇ ਉਹਨਾਂ ਤੇ ਬੁਰੀ ਹਾਲਤ ਕੁੱਟਮਾਰ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ, ਜਦੋਂ ਤਿੰਨ ਕਾਲੇ ਕਾਨੂੰਨ ਬਣਾ ਕੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਸੀ, ਜਦੋਂ ਉਹਨਾਂ ਨੂੰ ਉੱਥੋਂ ਉਠਾਉਣ ਵਾਸਤੇ ਸਾਰਾ ਜ਼ੋਰ ਲਾ ਦਿੱਤਾ ਭਾਰਤੀ ਜਨਤਾ ਪਾਰਟੀ ਦੀ ਪੁਲਿਸ ਨੇ, ਜਦੋਂ ਉੱਥੇ 700 ਕਿਸਾਨ ਮਾਰਿਆ ਗਿਆ ਪੰਜਾਬ ਦਾ, ਤੁਸੀਂ ਤੇ ਕਦੇ ਹਾਅ ਦਾ ਨਾਅਰਾ ਨਹੀਂ ਮਾਰਿਆ। ਜਦੋਂ ਸ਼ੁਭਕਰਨ ਸਾਡੇ ਉੱਥੇ ਸਰਹੱਦਾਂ ਤੇ ਪੰਜਾਬ ਦਾ ਮੁੰਡਾ ਮਰਿਆ ਆ, ਤੁਸੀਂ ਪੱਗ ਬੰਨ੍ਹਦੇ ਹੋ, ਕਦੇ ਗੱਲ ਕੀਤੀ ਹੈ? ਔਰ ਮਾਫ ਕਰਨਾ, ਅੱਜ ਮੈਂ ਇੱਕ ਦੇਖ ਰਿਹਾ ਸੀ ਕਿ ਤਰਵਿੰਦਰ ਸਿੰਘ ਮਰਵਾਹ, ਉਹ ਅੱਜ ਭਾਰਤੀ ਜਨਤਾ ਪਾਰਟੀ 'ਚ ਨਵੇਂ-ਨਵੇਂ ਸ਼ਾਮਲ ਹੋਏ ਨੇ। ਉਹਨਾਂ ਨੇ ਜੋਸ਼ ਵਿੱਚ ਆਣ ਕੇ ਜਾਂ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਨੂੰ ਖੁਸ਼ ਕਰਨ ਵਾਸਤੇ ਬਹੁਤ ਭੈੜੀਆਂ ਟਿੱਪਣੀਆਂ ਸ਼੍ਰੀ ਰਾਹੁਲ ਗਾਂਧੀ ਜੀ ਬਾਰੇ ਕੀਤੀਆਂ। ਮੈਂ ਪੁੱਛਣਾ ਚਾਹੁੰਦਾ, ਮਰਵਾਹ ਸਾਹਿਬ, ਤੁਹਾਨੂੰ ਉਹੀ ਰਾਹੁਲ ਗਾਂਧੀ ਵਿਧਾਨ ਸਭਾ ਵਿੱਚ ਭੇਜਣ ਵਾਸਤੇ ਟਿਕਟ ਦਿੰਦਾ ਰਿਹਾ। ਦੂਸਰੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਰਵਨੀਤ ਸਿੰਘ ਬਿੱਟੂ, ਕਿਹੜੇ ਮੂੰਹ ਨਾਲ ਅੱਜ ਰਾਹੁਲ ਗਾਂਧੀ ਦੀਆਂ ਅੱਜ ਬਦਖੋਈਆਂ ਕਰਦੇ ਹੋ? ਓ ਯਾਰ, ਤੁਸੀਂ ਤੇ ਅਕਿਰਤਘਣ ਲੋਕ ਹੋ। ਤੁਹਾਨੂੰ ਤੇ ਇਹ ਨਹੀਂ ਪਤਾ ਕਿ ਜਿਸ ਬੰਦੇ ਨੇ ਤੁਹਾਨੂੰ ਛੋਟੀ ਜਿਹੀ ਉਮਰ ਵਿੱਚ ਚੁੱਕ ਕੇ ਪੰਜਾਬ ਦੀ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ, ਤਿੰਨ ਵਾਰੀ ਪਾਰਲੀਮੈਂਟ ਦੀ ਟਿਕਟ ਦੇ ਕੇ ਮੈਂਬਰ ਪਾਰਲੀਮੈਂਟ ਬਣਾਇਆ, ਤੇ ਤੁਸੀਂ ਅੱਜ ਉਹ ਉੱਠ ਕੇ ਰਾਹੁਲ ਗਾਂਧੀ ਬਾਰੇ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਹੋ। ਦੇਖੋ, ਸਾਡਾ ਗੁੱਸਾ ਇਸ ਗੱਲ ਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹਨਾਂ ਲੋਕਾਂ ਨੂੰ ਸਤਿਕਾਰ ਮਾਣ ਮਿਲਦਾ ਹੈ, ਵੱਡੇ ਵੱਡੇ ਅਹੁਦੇ ਮਿਲਦੇ ਆ, ਜਿਹੜੇ ਪੰਜਾਬ ਬਾਰੇ, ਸਿੱਖਾਂ ਬਾਰੇ ਭੈੜੀਆਂ ਭੈੜੀਆਂ ਟਿੱਪਣੀਆਂ ਕਰਦੇ ਆ। ਔਰ ਪਿਛਲੇ ਦਿਨੀਂ ਦਿਲਜੀਤ ਦੋਸਾਂਝ ਜਿਹੜਾ ਬੜਾ ਵੱਡਾ ਸਿੰਗਰ ਹੈ, ਉਹ ਕੈਨੇਡਾ ਦੀ ਧਰਤੀ ਤੇ ਗਾਉਣ ਵਾਸਤੇ ਗਿਆ, ਇੱਕ ਬੜਾ ਵੱਡਾ ਸਟੇਡੀਅਮ ਸੋਲਡ ਆਊਟ ਹੋ ਗਿਆ ਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਤਾਰੀਫ ਕਰਦਿਆਂ ਕਹਿ ਦਿੱਤਾ ਕਿ ਮੈਨੂੰ ਪੰਜਾਬੀ ਨੌਜਵਾਨ ਤੇ ਬੜਾ ਮਾਣ ਹੈ। ਤੇ ਭਾਰਤੀ ਜਨਤਾ ਪਾਰਟੀ ਵਿੱਚ ਗਏ ਮਨਜਿੰਦਰ ਸਿੰਘ ਸਿਰਸਾ ਬੜੇ ਪੁੱਠਾ ਸਿੱਧਾ ਬੋਲੇ, ਕਹਿੰਦਾ ਬਹੁਤ ਵੱਡੀ ਗਲਤੀ ਕਰਤੀ ਆ, ਇਹਨੂੰ ਹਿੰਦੁਸਤਾਨ ਦੀ ਗੱਲ ਕਰਨੀ ਚਾਹੀਦੀ। ਸਿਰਸਾ ਸਾਹਿਬ, ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਹੋ, ਤੁਹਾਨੂੰ ਘੱਟੋ ਘੱਟ ਇਹ ਗੱਲਾਂ ਸੋਭਾ ਨਹੀਂ ਦਿੰਦੀਆਂ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਜੋ ਕੁਝ ਇਹ ਕੁਝ ਕੀਤਾ ਜਾ ਰਿਹਾ ਹੈ, ਇਹਦੇ ਵਿੱਚੋਂ ਨਿਕਲਣਾ ਕੀ ਹੈ? ਅੱਜ ਸਾਨੂੰ ਕੀ ਅਹਿਸਾਸ ਕਰਾ ਰਹੇ ਹੋ? ਮੈਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਕਦੇ ਸਿੱਖਾਂ ਨਾਲ, ਪੰਜਾਬੀਆਂ ਨਾਲ ਪਿਆਰ ਕਰਕੇ ਦੇਖਿਆ? ਤੁਸੀਂ ਦਬਾਉਣ ਦੀ ਕੋਸ਼ਿਸ਼ ਕਰਦੇ ਹੋ, ਹਿੰਦੁਸਤਾਨ ਦੀ ਹਰ ਘੱਟ ਗਿਣਤੀ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋ। ਮੈਂ ਇੱਕ ਘਟਨਾ ਬਾਰੇ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਪੰਜਾਬੀ, ਇੱਕ ਬਹੁਤ ਜ਼ਰੂਰੀ ਘਟਨਾ ਹੈ। ਜਦੋਂ 1999 ਦੇ ਵਿੱਚ ਜਦੋਂ ਸਾਰੇ ਵਿਸ਼ਵ ਭਰ ਦੇ ਸਿੱਖ ਸਿੱਖਾਂ ਦਾ ਖਾਲਸੇ ਦਾ ਸਥਾਪਨਾ ਦਿਵਸ 300 ਸਾਲਾ ਮਨਾਉਣ ਦੀਆਂ ਤਿਆਰੀਆਂ ਕਰ ਰਹੇ ਸੀ, ਜਦੋਂ ਉਹਦੀਆਂ ਤਿਆਰੀਆਂ ਵਾਸਤੇ ਅਨੰਦਪੁਰ ਸਾਹਿਬ ਵਿੱਚ ਮੀਟਿੰਗ ਕੀਤੀ ਜਾ ਰਹੀ, ਜਿੱਥੇ ਬੜੇ ਬੜੇ ਵੱਡੇ ਅਕਾਲੀ ਲੀਡਰ ਵੀ ਹਾਜ਼ਰ ਸਨ, ਤੇ ਉਸ ਵੇਲੇ ਦੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਸ਼੍ਰੀ ਮਦਨ ਲਾਲ ਖੁਰਾਣਾ ਨੇ ਪਤਾ ਕੀ ਕਿਹਾ ਸੀ? ਉਸ ਮੀਟਿੰਗ ਵਿੱਚ ਕਹਿੰਦੇ ਸੀ ਕਿ ਅੱਜ ਬੜਾ ਵੱਡਾ ਦਿਨ ਹੈ, ਅੱਜ ਦੇਖੋ 300 ਸਾਲਾ ਮਨਾਇਆ ਜਾ ਰਿਹਾ ਹੈ, ਤੇ ਮੈਂ ਅਕਾਲੀ ਦਲ ਦੇ ਲੀਡਰਾਂ ਨੂੰ ਅਪੀਲ ਕਰਦਾ ਹਾਂ ਕਿ ਇੱਕ ਮਤਾ ਪਾਸ ਕਰੋ ਇਸ ਇਕੱਠ ਦੇ ਵਿੱਚ। ਮਤਾ ਪਾਸ ਕੀ ਕਰੋ ਕਿ ਕਹੋ ਕਿ ਸਿੱਖ ਜਿਹੜੇ ਹਿੰਦੂ ਸਮਾਜ ਦਾ ਹਿੱਸਾ ਹੈ। ਔਰ ਉਸ ਗੱਲ ਤੇ ਸਰਦਾਰ ਗੁਰਚਰਨ ਸਿੰਘ ਟੌਹੜਾ ਨੇ ਡਟ ਕੇ ਵਿਰੋਧ ਕੀਤਾ ਸੀ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਮੈਂ ਪੁਰੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਹਾਨੂੰ ਬਹੁਤ ਗੁੱਸਾ ਲੱਗਦਾ ਕਿ ਮੈਂ 60 ਸਾਲ ਤੋਂ ਪੱਗ ਬੰਨ੍ਹਦਾ ਫਿਰਦਾ ਹਾਂ, ਤੇ ਜਦੋਂ RSS ਜਿਹੜੀ ਭਾਰਤੀ ਜਨਤਾ ਪਾਰਟੀ ਦੀ ਗੁਰੂ ਪਾਰਟੀ ਹੈ, ਮਾਂ ਪਾਰਟੀ ਹੈ, ਜਦੋਂ RSS ਵਾਲੇ ਰੋਜ਼ ਬਿਆਨ ਦਿੰਦੇ ਆ ਕਿ ਸਿੱਖ ਇੱਕ ਵੱਖਰੀ ਕੌਮ ਨਹੀਂ, ਸਿੱਖ ਵੱਡੇ ਸਮਾਜ ਦਾ ਹਿੱਸਾ, ਹਿੰਦੂ ਸਮਾਜ ਦਾ ਹਿੱਸਾ, ਉਦੋਂ ਤੁਸੀਂ ਕਿੱਥੇ ਸੀ? ਉਦੋਂ ਕਿਉਂ ਨਹੀਂ ਬੋਲਦੇ? ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਹਿੰਦੁਸਤਾਨ ਦੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਲਾਲਪੁਰਾ, ਉਹਨਾਂ ਨੇ ਪਤਾ ਨਹੀਂ ਉਹਨਾਂ ਦੇ ਦਿਮਾਗ ਤੇ ਕਿਸ ਗੱਲ ਦਾ ਅਸਰ ਹੋਇਆ ਹੈ। ਘੱਟ ਗਿਣਤੀਆਂ ਦੇ ਚੇਅਰਮੈਨ ਦਾ ਇਹ ਹੱਕ ਬਣਦਾ ਕਿ ਉਹ ਪੱਗ ਬੰਨ੍ਹ ਕੇ, ਦਾੜ੍ਹਾ ਖੁੱਲ੍ਹਾ ਛੱਡ ਕੇ ਕਿਸੇ ਸਟੇਜ ਤੇ ਉੱਠ ਕੇ ਇਹ ਗੱਲ ਕਹਿਣ ਕਿ ਇਹ ਜਿਹੜੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਵਿਸ਼ਨੂੰ ਦੇ ਅਵਤਾਰ ਨੇ। ਯਾਰ, ਕਿਹੜੀਆਂ ਗੱਲਾਂ ਦੀ ਆਪਾਂ ਗੱਲ ਕਰਦੇ ਆਂ? ਅਸੀਂ ਕੀ ਸਾਬਤ ਕਰਨਾ ਚਾਹੁੰਦੇ ਆਂ? ਤੁਸੀਂ ਮਾਫੀ ਮੰਗ ਲਈ, 4 ਤਰੀਕ ਨੂੰ ਤੁਸੀਂ ਬਿਆਨ ਦਿੱਤਾ ਹੈ ਤੇ ਜਾ ਕੇ 14 ਤਰੀਕ ਨੂੰ, 13 ਤਰੀਕ ਨੂੰ ਮਾਫੀ ਮੰਗੀ ਆ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਪੁਰੀ ਸਾਹਿਬ, ਤੁਸੀਂ ਕਦੇ ਕੰਟਰਾਡਿਕਟ ਕੀਤਾ ਵੀ ਗੁਰੂ ਨਾਨਕ ਸਾਹਿਬ ਨੂੰ ਤਾਂ ਛੱਡ ਦਿਓ, ਗੁਰੂ ਨਾਨਕ ਸਾਹਿਬ ਬਾਰੇ ਟਿੱਪਣੀਆਂ ਕਰਨ ਵਾਲਾ ਬਤੌਰ ਚੇਅਰਮੈਨ ਉੱਥੇ ਤੁਹਾਡੀ ਸਕਰੀਨਿੰਗ ਕਮੇਟੀ, ਤੁਹਾਡੀ ਪਾਰਲੀਮੈਂਟਰੀ ਬੋਰਡ ਦਾ ਮੈਂਬਰ ਵੀ ਹੈ, ਕਦੇ ਤੁਸੀਂ ਕਿਹਾ ਵੀ ਕਿਉਂ ਗੱਲ ਕੀਤੀ ਹੈ? ਦੱਸੋ, ਇਹ ਗੱਲਾਂ ਜਿਹੜੀਆਂ ਨੇ ਤੁਸੀਂ ਕਦੇ ਕੰਟਰਾਡਿਕਟ ਨਹੀਂ ਕੀਤਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਰਾਹੁਲ ਗਾਂਧੀ ਜੀ ਨੇ ਜਦੋਂ ਭਾਰਤ ਜੋੜੋ ਯਾਤਰਾ ਕੀਤੀ, ਇੱਕ ਥਾਂ ਅਸੀਂ ਵੀ ਗਏ ਸੀ ਨੰਦੇੜ, ਉਹਨਾਂ ਦੀ ਯਾਤਰਾ ਵਿੱਚ ਸ਼ਾਮਲ ਹੋਏ। ਇੱਕ ਮਹਾਰਾਸ਼ਟਰ ਨਾਲ ਸੰਬੰਧਿਤ ਕਾਂਗਰਸ ਦੇ ਸੀਨੀਅਰ ਲੀਡਰ ਨੇ ਉੱਥੇ ਗੱਲਾਂ ਬਾਤਾਂ ਕਰਦਿਆਂ, ਤੁਰਦਿਆਂ ਤੁਰਦਿਆਂ ਰਾਹੁਲ ਗਾਂਧੀ ਜੀ ਨੂੰ ਕਿਹਾ, ਜੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਜੀ ਇਹ ਵਿਸ਼ਨੂੰ ਦੇ ਅਵਤਾਰ ਸਨ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਭਾਰਤੀ ਜਨਤਾ ਪਾਰਟੀ ਵਾਲਿਓ, ਜਿਸ ਬੰਦੇ ਦੀ ਤੁਸੀਂ ਵਿਰੋਧਤਾ ਕਰਦੇ ਹੋ, ਉਸ ਬੰਦੇ ਨੇ ਠੋਕ ਕੇ ਕਿਹਾ, ਮੇਰੇ ਸਾਹਮਣੇ ਕਿਹਾ, ਔਰ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਉੱਥੇ ਸਨ, ਉੱਥੇ ਠੋਕ ਕੇ ਕਿਹਾ ਕਿ ਗਲਤ ਨਾ ਗੱਲ ਕਰ, ਮੈਂ ਸਾਰੀ ਜਾਣਦਾ, ਸਿੱਖਾਂ ਦੀ ਆਇਡੈਂਟੀਟੀ, ਸਿੱਖਾਂ ਦੀ ਵਿਲੱਖਣਤਾ ਮੈਂ ਚੰਗੀ ਤਰ੍ਹਾਂ ਜਾਣਦਾ, ਮੇਰੇ ਨਾਲ ਗੱਲ ਨਾ ਕਰ, ਮੈਂ ਬਿਲਕੁਲ ਤੇਰੀ ਗੱਲ ਮੰਨਣ ਨੂੰ ਤਿਆਰ ਨਹੀਂ, ਔਰ ਝਾੜ ਕੇ ਉਹਨੂੰ ਪਾਸੇ ਕਰ ਦਿੱਤਾ। ਤੁਸੀਂ ਗੱਲਾਂ ਕਰਦੇ ਹੋ। ਅੱਜ ਯਾਰ ਮੈਨੂੰ ਇਹ ਦੱਸੋ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਲੀਡਰ ਜਾਂ ਹੋਰ ਕੋਈ ਵੱਡਾ ਲੀਡਰ ਹਰਮੰਦਰ ਸਾਹਿਬ ਆਣ ਕੇ ਜਿਵੇਂ ਸ਼੍ਰੀ ਰਾਹੁਲ ਗਾਂਧੀ ਜੀ ਨੇ ਬੜੀ ਨਿਰਮਾਨਤਾ ਦੇ ਨਾਲ ਸੇਵਾ ਕੀਤੀ, ਕਿਸੇ ਨੇ ਸੇਵਾ ਕੀਤੀ ਹੈ? ਇੱਥੇ ਵੱਡੇ ਵੱਡੇ ਲੀਡਰ ਆਉਂਦੇ ਨੇ, ਇੱਥੇ ਕਿਹਾ ਜਾਂਦਾ ਕਿ ਦਰਬਾਰ ਸਾਹਿਬ ਜਾਣਾ ਮੱਥਾ ਟੇਕਣ ਤੇ ਆਓ ਚੱਲੀਏ ਫਲਾਣੇ ਲੀਡਰ ਦਾ ਸਵਾਗਤ ਕਰਨਾ ਹੈ। ਪਰ ਸਾਨੂੰ ਟੈਲੀਫੋਨ ਆਏ ਕਿ ਰਾਹੁਲ ਗਾਂਧੀ ਜੀ ਹਰਮੰਦਰ ਸਾਹਿਬ ਸੇਵਾ ਕਰਨ ਆ ਰਹੇ, ਤੁਸੀਂ ਕਿਸੇ ਨੇ ਆਉਣਾ ਨਹੀਂ। ਔਰ ਰਾਹੁਲ ਗਾਂਧੀ ਜੀ ਨੇ ਇੱਕ ਨਿਮਾਣੇ ਸੇਵਕ ਦੇ ਵਜੋਂ, ਸੇਵਾਦਾਰ ਦੇ ਵਜੋਂ ਹਰਮੰਦਰ ਸਾਹਿਬ ਦੀਆਂ ਤਮਾਮ ਸੇਵਾਵਾਂ ਜਿਹੜੀਆਂ 2 ਦਿਨ ਰਹਿ ਕੇ ਜੋੜੇ ਵੀ ਸਾਫ਼ ਕੀਤੇ, ਭਾਂਡੇ ਵੀ ਸਾਫ਼ ਕੀਤੇ, ਉੱਥੇ ਜੰਗਲੇ ਵੀ ਸਾਫ਼ ਕੀਤੇ, ਮਹਾਰਾਜ ਦਾ ਚੰਦੋਆ ਸਾਹਿਬ ਵੀ ਬਾਹਰ ਤੋਂ ਲੈ ਕੇ ਗਏ, ਪਾਲਕੀ ਨੂੰ ਵੀ ਮੋਢਾ ਦਿੱਤਾ, ਪਰਕਰਮਾ ਵੀ ਸਾਫ਼ ਕੀਤੀ। ਯਾਰ, ਉਸ ਬੰਦੇ ਦਾ ਮੈਨੂੰ ਦੱਸੋ ਤੁਸੀਂ ਕਿਹਦੀ ਵਿਰੋਧਤਾ ਕਰਦੇ ਹੋ? ਤੁਸੀਂ ਬੜੀਆਂ ਤਮਾਮ ਗੱਲਾਂ, ਕਦੇ ਪਿਓ ਦੀਆਂ, ਦਾਦੇ ਦੀਆਂ, ਦਾਦੀ ਦੀਆਂ ਬੜੀਆਂ ਗੱਲਾਂ ਕਰਦੇ, ਫਲਾਣੇ ਨੇ ਫਲਾਣਾ ਕੀਤਾ, ਯਾਰ, ਰਾਹੁਲ ਗਾਂਧੀ ਉਸੇ ਹਰਮੰਦਰ ਸਾਹਿਬ ਦੇ ਵਿੱਚ ਪਰਕਰਮਾ ਸਾਫ਼ ਕਰ ਰਿਹਾ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਤੇ ਕੀ ਮੁਕਾਬਲਾ ਕਰਦੇ ਹੋ? ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਸਾਡੇ ਕਿਸਾਨ ਭਰਾ ਬੜੇ ਦੇਰ ਤੋਂ ਲੜ ਰਹੇ ਆ MSP ਦਾ ਸਮਰਥਨ ਮੁੱਲ, MSP ਦਾ ਜਿਹੜਾ ਕਾਨੂੰਨੀ ਹੱਕ ਦਿਵਾਉਣ ਵਾਸਤੇ ਲੜਾਈ ਲੜ ਰਹੇ ਆ। ਭਾਰਤੀ ਜਨਤਾ ਪਾਰਟੀ ਵਿੰਗੇ ਟੇਢੇ ਢੰਗ ਦੇ ਨਾਲ ਹੌਲੀ ਹੌਲੀ, ਬੇਸ਼ੱਕ ਉਹ ਸਾਡੇ ਪ੍ਰੈਸ਼ਰ ਕਰਕੇ ਤਿੰਨ ਕਾਨੂੰਨ ਵਾਪਸ ਲਏ, ਪਰ ਹੌਲੀ ਹੌਲੀ ਉਹਨਾਂ ਤਿੰਨਾਂ ਕਾਨੂੰਨਾਂ ਦੀ ਆੜ ਦੇ ਵਿੱਚ ਆਪਣਾ ਸਾਰਾ ਪ੍ਰਬੰਧ ਕਰ ਰਹੀ ਹੈ। ਪਰ ਰਾਹੁਲ ਗਾਂਧੀ ਜੀ ਜਦੋਂ LOP ਬਣੇ ਨੇ, ਲੀਡਰ ਆਫ ਆਪੋਜੀਸ਼ਨ ਬਣੇ ਨੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਖਲੋ ਕੇ ਇਹ ਗੱਲ ਕਹੀ ਹੈ ਕਿ ਇਸੇ ਸਦਨ ਦੇ ਵਿੱਚ ਮੈਂ MSP ਨੂੰ ਕਾਨੂੰਨੀ ਗਰੰਟੀ ਦੇਣ ਦਾ ਕਾਨੂੰਨ ਪਾਸ ਕਰਾਂਗਾ। ਉਹ ਯਾਰ, BJP ਵਾਲੇ ਤੁਸੀਂ ਕਿੱਥੇ ਸੀਗੇ? ਤੁਸੀਂ ਅੱਜ ਵਿਰੋਧ ਕਰਦੇ ਹੋ। ਔਰ ਮੈਂ ਬੇਨਤੀ ਕਰਨਾ ਚਾਹੁੰਦਾ, ਕੋਈ ਛੋਟੀ ਘਟਨਾ ਨਹੀਂ, ਦੁਨੀਆ ਭਰ ਵਿੱਚ ਵਸਦੇ ਸਿੱਖਾਂ ਨੂੰ ਕਹਿਣਾ ਚਾਹੁੰਦਾ, ਠੀਕ ਹੈ, ਕਾਂਗਰਸ ਬਾਰੇ ਕਿਸੇ ਦਾ ਕੋਈ ਦ੍ਰਿਸ਼ਟੀਕੋਣ ਹੋ ਸਕਦਾ, ਕਿਸੇ ਕੋਈ ਦ੍ਰਿਸ਼ਟੀਕੋਣ ਹੋ ਸਕਦਾ ਹੈ, ਪਰ ਰਾਹੁਲ ਗਾਂਧੀ ਜੀ ਦਾ ਦ੍ਰਿਸ਼ਟੀਕੋਣ ਜਿਹੜਾ ਹੈ, ਦੇਖੋ, ਹਿੰਦੁਸਤਾਨ ਵਿੱਚ ਜੇ ਘੱਟ ਗਿਣਤੀਆਂ ਨੂੰ ਕੋਈ ਬਚਾ ਸਕਦਾ, ਰਾਹੁਲ ਗਾਂਧੀ ਬਚਾ ਸਕਦਾ ਹੈ। ਹਿੰਦੁਸਤਾਨ ਦੇ ਗੁਲਦਸਤੇ ਨੂੰ ਜੇ ਕੋਈ ਬਚਾ ਸਕਦਾ, ਜੋ ਹਿੰਦੁਸਤਾਨ ਦਾ ਮਾਹੌਲ ਬਣਿਆ ਪਿਆ, ਇੱਥੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤਾਂ ਅਸੀਂ ਵਧੀਆ ਸੁਖੀ ਰਹਿ ਸਕਦੇ ਹਾਂ। ਤੇ ਅੱਜ ਜਿਹੜਾ ਉਹਨੇ ਦ੍ਰਿਸ਼ਟੀਕੋਣ ਜਾ ਕੇ ਅਮਰੀਕਾ ਦੇ ਵਿੱਚ ਪੇਸ਼ ਕੀਤਾ ਹੈ, ਸਾਨੂੰ ਸਾਰਿਆਂ ਨੂੰ ਉਹਦੀ ਹਮਾਇਤ ਕਰਨੀ ਚਾਹੀਦੀ ਹੈ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਹੁੰਦਿਆਂ ਸਾਡੇ ਹਿੰਦੁਸਤਾਨ ਦੇ ਵਿੱਚ, ਦੁਨੀਆ ਭਰ ਵਿੱਚ ਸਿੱਖਾਂ ਦਾ, ਘੱਟ ਗਿਣਤੀਆਂ ਦਾ ਅਕਸ ਵਿਗਾੜਿਆ ਜਾ ਰਿਹਾ ਹੈ। ਤੇ ਜੇ ਕੋਈ ਯਾਰ ਇਹਨਾਂ ਹਾਲਾਤਾਂ ਦੇ ਵਿੱਚ ਉੱਠ ਕੇ ਆਪਾਂ ਕਿਰਪਾਨ ਦੀ ਗੱਲ, ਪੱਗ ਦੀ ਗੱਲ ਜਾਂ ਕੜੇ ਦੀ ਗੱਲ ਕਰਦੇ, ਸਿੰਬੋਲਿਕ ਨੇ ਗੱਲਾਂ। ਇਹਦਾ ਮਤਲਬ ਇਹ ਹੈ ਕਿ ਸਾਡੀ ਘੱਟ ਗਿਣਤੀ ਨੂੰ ਜਿਹੜੇ ਬਾਰ-ਬਾਰ ਯਾਰ ਇਹ ਕਹਿੰਦੇ ਆ ਕਿ ਸਾਡੇ ਵੱਡੇ ਸਮਾਜ ਦਾ ਹਿੱਸਾ ਹੈ, ਤੁਸੀਂ ਕੋਈ ਵੱਖਰੇ ਨਹੀਂ ਹੋ, ਸਾਡੀ ਆਇਡੈਂਟੀਟੀ ਤੇ ਕਿੰਤੂ ਪਰੰਤੂ ਕਰਦੇ ਆ। ਤੇ ਜੇ ਰਾਹੁਲ ਗਾਂਧੀ ਜੀ ਨੇ ਇਹ ਗੱਲਾਂ ਕਰਕੇ ਅਮਰੀਕਾ ਦੀ ਧਰਤੀ ਤੇ ਸਿੱਖਾਂ ਦੀ ਆਇਡੈਂਟੀਟੀ ਦੀ ਗੱਲ ਕੀਤੀ ਹੈ, ਤੇ ਸਾਨੂੰ ਕਦਰ ਕਰਨੀ ਚਾਹੀਦੀ ਹੈ। ਔਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਨਵੇਂ-ਨਵੇਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਲੋਕਾਂ ਨੂੰ ਮੈਂ ਕਹੂੰਗਾ ਕਿ ਆਪਣੇ ਦਿਮਾਗ ਤੋਂ ਕੰਮ ਲਓ ਬਿੱਟੂ ਜੀ, ਇਹ ਚੁੰਮਚੀਆਂ ਮਾਰਨ ਦਾ ਫਾਇਦਾ ਨਹੀਂ। ਔਰ ਮੈਂ ਕਹੂੰਗਾ ਭਾਰਤੀ ਜਨਤਾ ਪਾਰਟੀ ਨੇ ਸਭ ਤੋਂ ਵੱਡੀ ਗਲਤੀ ਕੀਤੀ ਹੈ ਕਿ ਜਿਹੜਾ ਬੰਦਾ ਕਾਂਗਰਸ ਦਾ ਨਹੀਂ ਬਣਿਆ, ਜਿਹਨੇ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਬਣਾਇਆ ਹੈ, ਤੁਸੀਂ ਉਸ ਬੰਦੇ ਤੇ ਇਤਬਾਰ ਕਰਕੇ ਉਹਨੂੰ ਮੰਤਰੀ ਬਣਾ ਰਹੇ ਹੋ। ਔਰ ਤੁਸੀਂ ਵਿਸ਼ਵਾਸਘਾਤ ਕੀਤਾ ਉਸ ਸਮੁੰਦਰੀ ਤੇ, ਜਿਹਨੂੰ ਲਿਆ ਕੇ ਅਮਰੀਕਾ ਦਾ ਰਾਜਦੂਤ ਸੀ, ਉਹਨੂੰ ਅੰਮ੍ਰਿਤਸਰ ਤੋਂ ਇਲੈਕਸ਼ਨ ਲੜਾਈ, ਉਹਨੂੰ ਇਸ ਕਰਕੇ ਇਲੈਕਸ਼ਨ ਲੜਾਈ ਵੀ ਜੇ ਤੂੰ ਹਾਰ ਗਿਆ ਤਾਂ ਵੀ ਤੈਨੂੰ ਮੰਤਰੀ ਬਣਾਵਾਂਗੇ। ਪੁਰੀ ਸਾਹਿਬ ਨੂੰ ਮੰਤਰੀ ਬਣਾ ਸਕਦੇ ਹੋ, ਦੂਜਿਆਂ ਨੂੰ ਮੰਤਰੀ ਬਣਾ ਸਕਦੇ ਹੋ, ਤੇ ਕੀ ਗੱਲ ਇਹਨੂੰ ਮੰਤਰੀ ਨਹੀਂ ਸੀ ਬਣਾ ਸਕਦੇ? ਕਿਉਂਕਿ ਉਹ ਪੁੱਠੀ ਸਿੱਧੀ ਗੱਲਾਂ ਨਹੀਂ ਸੀ ਕਰਦਾ, ਉਹ ਸਿੱਖਾਂ ਦੇ ਵਿਰੁੱਧ ਜ਼ਹਿਰ ਨਹੀਂ ਸੀ ਉਗਲਦਾ, ਉਹ ਪੰਜਾਬ ਦੇ ਵਿਰੁੱਧ ਜ਼ਹਿਰ ਨਹੀਂ ਸੀ ਉਗਲਦਾ। ਤੁਸੀਂ ਉਹਨੂੰ ਨਹੀਂ ਬਣਾਇਆ, ਤੁਸੀਂ ਬਿੱਟੂ ਨੂੰ ਬਣਾਇਆ। ਚਲੋ, ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ, ਜਿਹੜੀ ਆਪਣੀ ਮਾਂ ਪਾਰਟੀ ਦਾ ਨਹੀਂ ਬਣਿਆ, ਤੁਹਾਡਾ ਕਿੱਥੋਂ ਬਣ ਜੂਗਾ। ਸੋ ਮੈਂ ਬੇਨਤੀ ਕਰੂੰਗਾ ਕਿ ਰਾਹੁਲ ਗਾਂਧੀ ਵਰਗਾ ਲੀਡਰ ਕੋਈ ਨਹੀਂ, ਦੂਰ ਅੰਦੇਸ਼। ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ, ਅਸੀਂ ਭਰਪੂਰ ਸਮਰਥਨ ਕਰਦੇ ਹਾਂ, ਤੇ ਜਿਹੜੇ ਅੱਜ ਉਹਨਾਂ ਦੇ ਖਿਲਾਫ ਬੋਲਦੇ, ਉਹਨਾਂ ਨੂੰ ਮੈਂ ਤਾੜਨਾ ਕਰਦਾ ਕਿ ਬਾਜ ਆਓ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਪ੍ਰੇਮ ਪਿਆਰ ਨਾਲ ਸਾਰਿਆਂ ਨੂੰ ਰੱਖਣ ਦੀ ਕੋਸ਼ਿਸ਼ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।